ਸਿਆਸੀ ਪਾਰਟੀਆਂ ਅਤੇ ਪੁਲਿਸ ਦੇ ਸਤਾਏ ਹੋਏ ਲੋਕਾਂ ਨੇ ਐਸ ਸੀ ਬੀ ਸੀ ਮਹਾਂ ਪੰਚਾਇਤ ਪੰਜਾਬ ਕੋਲ ਇਨਸਾਫ ਦੀ ਲਗਾਈ ਗੁਹਾਰ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਭਾਜਪਾ ਦੇ ਪੱਖਪਾਤ ਦਾ ਚਿਹਰਾ ਹੋਇਆ ਬੇਨਕਾਬ, ਜਨਰਲ ਵਰਗ ਦੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੂੰ ਸ਼ਰੇਆਮ ਬਚਾ ਰਹੀ ਹੈ। ਪੀੜਤ ਜਸਵੀਰ ਕੌਰ ਨੇ ਕਿਹਾ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਤੇ ਮੇਰੀਆਂ ਐਸਸੀ ਮੋਰਚੇ ਦੀਆਂ ਮਹਿਲਾਵਾਂ ਭਾਜਪਾ 'ਚ ਆਪਣੇ ਸਮੂਹ ਅਹੁਦਿਆਂ ਤੋਂ ਅਸਤੀਫਾ ਦੇਣਗੀਆਂ। ਲਖਵੀਰ ਬਡਾਲਾ ਨੇ ਕਿਹਾ ਕਿ ਜੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਦੋਸ਼ੀਆਂ ਦਾ ਨਾਮ ਪੁਲਿਸ ਨੇ ਐਫ ਆਈ ਆਰ ਵਿੱਚ ਦਾਖਲ ਨਾ ਕੀਤਾ ਤਾਂ ਐਸ ਐਸ ਪੀ ਖੰਨਾ ਦਾ ਘਿਰਾਓ ਕਰਕੇ ਪਿੱਟ ਸਿਆਪਾ ਕਰਾਂਗੇ। ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ, ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ ਤੇਈ ਅਪ੍ਰੈਲ ਨੂੰ ਐਸ ਸੀ ਬੀ ਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਮੋਰਚੇ ਦੇ ਸੀਨੀਅਰ ਆਗੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨਾਂ ਨੇ ਬਲਵਿੰਦਰ ਸਿੰਘ ਕੁੰਭੜਾ ਪ੍ਰਧਾਨ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਗੁਲਜ਼ਾਰ ਖੰਨਾ ਪੁੱਤਰ ਜਮਨਾ ਰਾਮ ਵਾਸੀ ਖੰਨਾ ਅਤੇ ਉਹਨਾਂ ਦੀ ਪਤਨੀ ਜਸਵੀਰ ਕੌਰ ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਬੀਜੇਪੀ ਖੰਨਾ ਵਿਸ਼ੇਸ਼ ਤੌਰ ਤੇ ਪਹੁੰਚੇ। ਗੁਲਜ਼ਾਰ ਖੰਨਾ ਪੰਜਾਬ ਪੁਲਿਸ ਤੋਂ ਸਬ ਇੰਸਪੈਕਟਰ ਰਿਟਾਇਰ ਹਨ। ਇਹ ਪਤੀ ਪਤਨੀ ਦੋਵੇਂ ਬੀਜੇਪੀ ਦੇ ਸੀਨੀਅਰ ਅਹੁਦੇਦਾਰ ਹਨ। ਇੱਥੇ ਇਹ ਦੱਸਣਯੋਗ ਹੈ ਕਿ ਪਿਛਲੇ ਦਿਨੀ ਮਿਤੀ ਚੌਦਾਂ ਅਪ੍ਰੈਲ ਨੂੰ ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਦੀ ਵਿਸ਼ੇਸ਼ ਮੀਟਿੰਗ ਹਲਕਾ ਪਾਇਲ ਵਿੱਚ ਚੱਲ ਰਹੀ ਸੀ, ਜਿਸ ਵਿੱਚ ਬੀਜੇਪੀ ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਇਸ ਮੀਟਿੰਗ ਵਿੱਚ ਬੀਬੀ ਜਸਵੀਰ ਕੌਰ ਮਹਿਲਾ ਵਿੰਗ ਮੋਰਚੇ ਵੱਲੋਂ ਭਾਰੀ ਗਿਣਤੀ ਵਿੱਚ ਸਮਰਥਕਾਂ ਨਾਲ ਪਹੁੰਚੀ ਸੀ, ਜਿਸ ਤੇ ਗੁਲਜ਼ਾਰ ਖੰਨਾ ਜੀ ਨੇ ਸਟੇਜ ਉੱਤੇ ਜਾ ਕੇ ਸਟੇਜ ਸੈਕਟਰੀ ਨੂੰ ਬੀਬੀਆਂ ਦਾ ਨਾਮ ਬੋਲਣ ਲਈ ਨਾਵਾਂ ਦੀ ਲਿਸਟ ਦੇਣ ਲਈ ਗਏ, ਪਰ ਸਟੇਜ ਸੈਕਟਰੀ ਜਤਿੰਦਰ ਸ਼ਰਮਾ ਅਤੇ ਸੀਨੀਅਰ ਆਗੂ ਭੁਪਿੰਦਰ ਚੀਮਾ ਨੇ ਉਹਨਾਂ ਦੀ ਮੌਕੇ ਤੇ ਬੇਇੱਜ਼ਤੀ ਕੀਤੀ ਅਤੇ ਉਹਨਾਂ ਨੇ ਭਾਰੀ ਇਕੱਠ ਦੇ ਸਾਹਮਣੇ ਜਸਵੀਰ ਕੌਰ ਅਤੇ ਗੁਲਜ਼ਾਰ ਖੰਨਾ ਨੂੰ ਸਟੇਜ ਤੋਂ ਜਾਤੀ ਸੂਚਕ ਅਪਸ਼ਬਦ ਬੋਲੇ। ਉਹਨਾਂ ਦੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ। ਉਹਨਾਂ ਨੇ ਗੁਲਜ਼ਾਰ ਖੰਨਾ ਜੀ ਦੀ ਪੱਗ ਵੀ ਉਤਾਰ ਦਿੱਤੀ ਅਤੇ ਬੀਬੀ ਜਸਵੀਰ ਕੌਰ ਨੂੰ ਵੀ ਸਟੇਜ ਤੇ ਧੱਕੇ ਮਾਰੇ ਗਏ। ਇਸ ਘਟਨਾ ਦੀਆਂ ਅਲੱਗ-ਅਲੱਗ ਟੀਵੀ ਚੈਨਲਾਂ ਅਤੇ ਅਖਬਾਰਾਂ ਵਿੱਚ ਪਿਛਲੇ ਦਿਨੀ ਖਬਰਾਂ ਵੀ ਆਈਆਂ ਸਨ। ਇਸ ਮੌਕੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਬਲਵਿੰਦਰ ਕੁੰਭੜਾ ਨੇ ਕਿਹਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਪਾਇਲ ਦੀ ਪੁਲਿਸ ਨੇ ਆਪਣੇ ਹੀ ਸਾਬਕਾ ਸਬ ਇੰਸਪੈਕਟਰ ਦੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਐਸਐਸਪੀ ਸਾਹਿਬ ਖੰਨਾ ਅਤੇ ਡੀਐਸਪੀ ਪਾਇਲ ਨੂੰ ਫੋਨ ਕਰਕੇ ਇਸ ਘਟਨਾ ਬਾਰੇ ਜਾਣੂ ਕਰਵਾਇਆ। ਹੋਰ ਜਥੇਬੰਦੀਆਂ ਦੇ ਪ੍ਰਧਾਨਾਂ ਨੇ ਵੀ ਡੀਐਸਪੀ ਅਤੇ ਐਸਐਚਓ ਪਾਇਲ ਤੇ ਦਬਾਅ ਬਣਾ ਕੇ ਬਹੁਤ ਹੀ ਮੁਸ਼ਕਿਲ ਨਾਲ ਐਫਆਈਆਰ ਨੰਬਰ ਸੈਂਤੀ ਦਰਜ ਕਰਵਾਈ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਬਿਆਨਾਂ ਅਨੁਸਾਰ ਐਸਸੀ ਐਸਟੀ ਐਕਟ ਵੀ ਬਣਦਾ ਹੈ ਅਤੇ ਪੱਗ ਉਤਾਰਨ ਦੇ ਦੋਸ਼ ਵਿੱਚ ਧਾਰਾ ਦੋ ਸੌ ਪਚਾਨਵੇਂ ਵੀ ਬਣਦੀ ਹੈ।
ਪੁਲਿਸ ਨੇ ਨਾ ਤਾਂ ਇਹ ਧਾਰਾਵਾਂ ਲਗਾਈਆਂ ਅਤੇ ਨਾ ਹੀ ਅਸਲ ਦੋਸ਼ੀ ਭੁਪਿੰਦਰ ਚੀਮਾ ਅਤੇ ਜਤਿੰਦਰ ਸ਼ਰਮਾ ਦੇ ਨਾਮ ਐਫ ਆਈ ਆਰ ਵਿੱਚ ਸ਼ਾਮਿਲ ਕੀਤੇ। ਇਹ ਸਾਰਾ ਕੁਝ ਨਾ ਕਰਕੇ ਪੁਲਿਸ ਨੇ ਧਨਾਢ ਅਤੇ ਜਨਰਲ ਵਰਗ ਦੇ ਲੋਕਾਂ ਦਾ ਪੱਖ ਪੂਰਿਆ ਹੈ। ਇੱਕ ਪਾਸੇ ਤਾਂ ਬੀਜੇਪੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਸੰਵਿਧਾਨ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੀਆਂ ਹਨ, ਪਰ ਐਸਸੀ ਲੋਕਾਂ ਨੂੰ ਕੋਈ ਵੀ ਪਾਰਟੀ ਉਹਨਾਂ ਦੇ ਬਣਦੇ ਅਧਿਕਾਰ ਨਹੀਂ ਦਿੰਦੀ ਤੇ ਆਏ ਦਿਨ ਉਹਨਾਂ ਤੇ ਅੱਤਿਆਚਾਰ ਕਰਦੀਆਂ ਤੇ ਉਹਨਾਂ ਦਾ ਸ਼ੋਸ਼ਣ ਕਰ ਰਹੀਆਂ ਹਨ। ਸਾਰੀਆਂ ਪਾਰਟੀਆਂ ਉਹਨਾਂ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਦੀਆਂ ਹਨ। ਅਖੀਰ ਬਲਵਿੰਦਰ ਕੁੰਭੜਾ ਨੇ ਕਿਹਾ ਕਿ ਜੇਕਰ ਇਹਨਾਂ ਉਪਰੋਕਤ ਗੱਲਾਂ ਤੇ ਗੌਰ ਨਾ ਕੀਤੀ ਗਈ, ਦੋਨੋਂ ਦੋਸ਼ੀਆਂ ਦਾ ਨਾਮ ਐਫ ਆਈ ਆਰ ਵਿੱਚ ਸ਼ਾਮਿਲ ਨਾ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਨਾ ਲਗਾਈਆਂ ਗਈਆਂ ਤਾਂ ਪੰਦਰਾਂ ਦਿਨਾਂ ਬਾਅਦ ਐਸ ਐਸ ਪੀ ਖੰਨਾ ਦਾ ਸਮੂਹ ਜਥੇਬੰਦੀਆਂ ਵੱਡੇ ਪੱਧਰ ਤੇ ਘਿਰਾਓ ਕਰਨਗੀਆਂ। ਇਸ ਮੌਕੇ ਸਵਿੰਦਰ ਸਿੰਘ ਲੱਖੋਵਾਲ ਪ੍ਰਧਾਨ ਹਿਊਮਨ ਵੈਲਫੇਅਰ ਐਸੋਸੀਏਸ਼ਨ ਨੇ ਕਿਹਾ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਐਸ ਸੀ ਬੀ ਸੀ ਸਮਾਜ ਨਾਲ ਹੋ ਰਹੀ ਧੱਕੇਸ਼ਾਹੀ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਪੀੜਤ ਲੋਕਾਂ ਤੇ ਅੱਤਿਆਚਾਰ ਨੂੰ ਰੋਕਣ ਲਈ ਸਾਡੀ ਜਥੇਬੰਦੀ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ ਤੇ ਦੋਸ਼ੀਆਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ। ਬੀਬੀ ਜਸਵੀਰ ਕੌਰ ਨੇ ਕਿਹਾ ਕਿ ਮੇਰੇ ਪਤੀ ਦੀ ਹੋਈ ਬੇਇੱਜ਼ਤੀ ਦੀ ਮੇਰੀ ਪਾਰਟੀ ਨੇ ਹਾਲੇ ਤੱਕ ਕੋਈ ਪਰਵਾਹ ਨਹੀਂ ਕੀਤੀ, ਜਿਸ ਦਾ ਮੈਨੂੰ ਬਹੁਤ ਅਫਸੋਸ ਹੈ। ਉਨ੍ਹਾਂ ਕਿਹਾ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ, ਮੇਰੇ ਪਤੀ ਦੀ ਬੇਇੱਜ਼ਤੀ ਕਰਨ ਵਾਲੇ ਅਸਲ ਦੋਸ਼ੀਆਂ ਦੇ ਨਾਮ ਐਫ ਆਈ ਆਰ ਵਿੱਚ ਦਰਜ ਨਾ ਕੀਤੇ ਗਏ ਤਾਂ ਮੈਂ ਤੇ ਮੇਰੀਆਂ ਐਸਸੀ ਸਮਾਜ ਦੀਆਂ ਮਹਿਲਾਵਾਂ ਭਾਜਪਾ ਨੂੰ ਆਪਣੇ ਸਮੂਹ ਅਹੁਦਿਆਂ ਤੋਂ ਅਸਤੀਫਾ ਦੇ ਦੇਵਾਂਗੀਆਂ। ਉਨ੍ਹਾਂ ਦੇ ਪਤੀ ਗੁਲਜ਼ਾਰ ਖੰਨਾ ਨੇ ਕਿਹਾ ਕਿ ਇਹ ਨਾ ਹੋਵੇ ਕਿ ਸਾਨੂੰ ਸਖਤ ਫੈਸਲੇ ਲੈਣੇ ਪੈਣ, ਇਸ ਲਈ ਪਾਰਟੀ ਉਨ੍ਹਾਂ ਆਗੂਆਂ ਤੇ ਕਾਰਵਾਈ ਕਰੇ ਤੇ ਪੁਲਿਸ ਵੀ ਦੋਸ਼ੀਆਂ ਤੇ ਬਣਦੀ ਕਾਰਵਾਈ ਕਰੇ। ਮੋਰਚੇ ਦੇ ਸੀਨੀਅਰ ਆਗੂ ਲਖਵੀਰ ਸਿੰਘ ਬਡਾਲਾ ਨੇ ਐਲਾਨ ਕੀਤਾ ਕਿ ਜੇਕਰ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਦੋਸ਼ੀਆਂ ਦਾ ਨਾਮ ਪੁਲਿਸ ਨੇ ਐਫ ਆਈ ਆਰ ਵਿੱਚ ਦਾਖਲ ਨਾ ਕੀਤਾ ਤਾਂ ਸਾਡੀਆਂ ਸਾਰੀਆਂ ਜਥੇਬੰਦੀਆਂ ਐਸ ਸੀ ਬੀ ਸੀ ਮਹਾਪੰਚਾਇਤ ਦੇ ਬੈਨਰ ਥੱਲੇ ਐਸ ਐਸ ਪੀ ਖੰਨਾ ਦਾ ਘਿਰਾਓ ਕਰਕੇ ਪਿੱਟ ਸਿਆਪਾ ਕਰਨਗੀਆਂ। ਇਸ ਸਮੇਂ ਅਵਤਾਰ ਸਿੰਘ ਨਗਲਾ, ਬਲਜੀਤ ਸਿੰਘ ਕਕਰਾਲਾ, ਸੁਰਿੰਦਰ ਸਿੰਘ, ਬਲਜਿੰਦਰ ਸਿੰਘ, ਸੁਨੀਤਾ ਸ਼ਰਮਾ, ਅਮਰੀਕ ਸਿੰਘ, ਕਰਮਜੀਤ ਸਿੰਘ ਐਨੋ, ਦਿਲਬਰ ਖਾਨ, ਹਰਚਰਨ ਸਿੰਘ, ਨਵਜੋਤ ਸਿੰਘ, ਮਨਦੀਪ ਸਿੰਘ, ਮੁਖਤਿਆਰ ਸਿੰਘ, ਅਜੈਬ ਸਿੰਘ, ਬਲਵਿੰਦਰ ਸਿੰਘ ਗਿੱਲ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਕੀਤੀ ਗਈ ਵਿਸ਼ੇਸ਼ ਪ੍ਰੈਸ ਕਾਨਫਰੰਸ ਦੀ ਖਾਸ ਰਿਪੋਰਟ।
ਸਟੇਟ ਪ੍ਰਧਾਨ ਲੱਖੋਵਾਲ ਜੀ, ਬਡਾਲਾ ਜੀ, ਨਗਲਾ ਜੀ ਤੇ ਸਾਰੇ ਸਾਡੇ ਸਹਿਯੋਗੀ ਸਭ ਦਿਲਬਰ ਖਾਨ ਜੀ, ਜਿਹੜੇ ਸਾਡੇ ਇੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪਹੁੰਚੇ ਨੇ ਤੇ ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਗੁਲਜ਼ਾਰ ਜੀ ਖੰਨੇ ਤੋਂ ਪਹੁੰਚੇ ਨੇ ਆਪਣੇ ਅਹ ਕੇਸ ਨੂੰ ਲੈ ਕੇ ਤਿੰਨ ਚਾਰ ਦਿਨ ਤੋਂ ਗੱਲ ਚੱਲ ਰਹੀ ਸੀ। ਪਿਛਲੇ ਦਿਨੀ ਜੋ ਤੁਸੀਂ ਸਟੇਜ ਤੇ ਦੇਖਿਆ ਪਹਿਲ, ਕਿਵੇਂ ਉਹ ਦੁਖਦਾਈ ਘਟਨਾ ਹੋਈ ਤੇ ਇਹਨਾਂ ਦੇ ਜਿਹੜੇ ਕਰਦੇ ਨੇ ਜੋ ਬੀਬੀ ਜਸਵੀਰ ਕੌਰ ਜੀ ਮਹਿਲਾ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੇ, ਤੇ ਉਹ ਕਿਵੇਂ ਆਪਣੇ ਬੱਸਾਂ ਇਕੱਠੀਆਂ, ਬੱਸਾਂ 'ਚੋਂ ਜਿਹੜੇ ਬੰਦੇ ਵਿਅਕਤੀ ਆਪਣੇ ਇਕੱਠੇ ਕਰਕੇ ਲਿਜਾਂਦੇ ਨੇ, ਉੱਥੇ ਸਟੇਜ ਤੇ ਜੋ ਘਟਨਾ ਵਾਪਰਦੀ ਹੈ ਉਹ ਖੁਦ ਆਪ ਗੁਲਜ਼ਾਰ ਖੰਨਾ ਜੀ ਦੱਸਣਗੇ ਤੇ ਬੀਬੀ ਜਸਵੀਰ ਕੌਰ ਜੀ ਦੱਸੇਗੀ ਤੇ ਕਿਸ ਤਰ੍ਹਾਂ ਅੱਜ ਉਹਨਾਂ ਨੂੰ ਆਪਣਾ ਜਲੀਲ ਹੋਣਾ ਪਿਆ, ਜਦ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਸਬ ਇੰਸਪੈਕਟਰ ਪੁਲਿਸ ਚੋਂ, ਪੰਜਾਬ ਪੁਲਿਸ ਚੋਂ, ਖਾਸ ਕਰਕੇ ਮੋਹਾਲੀ ਤੋਂ ਰਿਟਾਇਰ ਹੋਏ ਨੇ। ਸੰਨ ਦੋ ਹਜ਼ਾਰ ਵੀਹ ਚ ਰਿਟਾਇਰ ਹੋਏ ਨੇ, ਚਾਰ ਸਾਲ ਰਿਟਾਇਰ ਹੋਇਆਂ ਨੂੰ ਹੋ ਗਏ, ਪਰ ਲੇਕਿਨ ਅੱਜ ਆਪਣੇ ਨਿਆਂ ਇਨਸਾਫ ਲਈ ਆਪਣੇ ਨਿਆਂ ਇਨਸਾਫ ਲਈ ਉਹ ਪੁਲਿਸ ਦੇ ਆ ਜਿਹੜੇ ਹੈ ਚੱਕਰ ਕੱਟ ਰਹੇ ਨੇ। ਡੀਐਸਪੀ, ਐਸਐਚਓ, ਐਸਐਸਪੀ ਉਹਨਾਂ ਨੂੰ ਆਪਣੇ ਮੁਲਾਜ਼ਮ ਨੂੰ, ਸਾਬਕਾ ਮੁਲਾਜ਼ਮ ਨੂੰ ਵੀ ਲੜ ਪੱਲਾ ਨਹੀਂ ਫੜਾ ਰਹੇ। ਤੇ ਬਹੁਤ ਸਾਰੇ ਕੇਸ, ਜਿਵੇਂ ਸੁਨੀਤਾ ਸ਼ਰਮਾ ਜੀ ਸਾਡੇ ਕੋਲ ਬੈਠੇ ਨੇ, ਪਿਛਲੇ ਗਿਆਰਾਂ ਸਾਲ ਤੋਂ ਲੜਾਈ ਲੜ ਰਹੀ ਹੈ। ਤੇ ਕੱਲ ਪਰਸੋਂ ਇੱਕ ਭਗਵੰਤ ਮਾਨ ਭਗਵੰਤਪੁਰੇ ਸਿੰਘ ਭਗਵੰਤਪੁਰੇ ਦਾ ਕੇਸ ਸੀ, ਅਸੀਂ ਤਿੰਨ ਦਿਨ ਉੱਥੇ ਹੈਰਾਨ ਹੋਏ ਨੇ। ਵੱਖ-ਵੱਖ ਥਾਣਿਆਂ ਦੇ ਜਿਹੜੇ ਕੇਸ ਨੇ, ਹਰ ਰੋਜ਼ ਜਿਹੜਾ ਨਵਾਂ ਕੇਸ ਹੁੰਦਾ ਸਾਡੇ ਕੋਲ ਆਉਂਦਾ। ਤੇ ਅੱਜ ਜਿਹੜਾ ਹੈ ਬਹੁਤ ਹੀ ਦੁਖਦਾਈ ਘਟਨਾ, ਜਿਹੜੇ ਇਹਨਾਂ ਦੀ ਪੱਗ ਵੀ ਉਤਾਰੀ ਗਈ ਸਟੇਜ ਤੇ, ਜਾਤੀ ਸੂਚਕ ਵੀ ਬੋਲੇ ਗਏ, ਗਾਲੀ ਗਲੋਚ ਵੀ ਕਰਿਆ ਗਿਆ ਤੇ ਇਹਨਾਂ ਨੂੰ ਜ਼ਖਮੀ ਵੀ ਕੀਤਾ ਗਿਆ। ਇੱਥੇ ਤੱਕ ਉਹਨਾਂ ਨੇ ਪਾਇਲ ਹਲਕੇ 'ਚ ਇੱਕ ਐਸਐਚਓ ਦੀ ਜਿਹੜੀ ਗੁੰਡਾਗਰਦੀ ਹੈ ਜਾਂ ਪੁਲਿਸ ਮੁਲਾਜ਼ਮਾਂ ਦੀ ਗੁੰਡਾਗਰਦੀ ਹੈ, ਉਹ ਦਾਖਲ ਨਹੀਂ ਹੋਣ ਦਿੰਦੀ ਵੀ ਤੂੰ ਖੰਨੇ ਜਾ ਕੇ ਦਾਖਲ ਹੋ। ਜਦੋਂ ਕਿ ਇਹਨਾਂ ਨੂੰ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ, ਚਾਲੀ ਸਾਲ ਪੁਲਿਸ ਦੀ ਨੌਕਰੀ ਹੋਣ ਦੇ ਨਾਤੇ ਇਹਨਾਂ ਨੂੰ ਕਾਇਦਾ ਕਾਨੂੰਨ ਬਾਰੇ ਸਾਰਾ ਪਤਾ ਹੈ, ਕਿਵੇਂ ਐਫ ਆਈ ਆਰ ਦਰਜ ਹੋਣੀ ਹੈ, ਕਿਵੇਂ ਬਿਆਨ ਦੇਣੇ ਤੇ ਕਿਵੇਂ ਅਗਲੀ ਕਾਰਵਾਈ ਹੋਣੀ ਹੈ। ਪਰ ਲੇਕਿਨ ਜਦੋਂ ਅਜਿਹੇ ਲੋਕਾਂ ਦੀ ਨਹੀਂ ਸੁਣਦੇ ਤਾਂ ਇੱਕ ਆਮ ਵਿਅਕਤੀ ਦੀ ਕੀ ਇੱਥੇ ਸੁਣਨਗੇ? ਤੇ ਚਾਹੇ ਸਰਕਾਰ ਅਕਾਲੀਆਂ ਦੀ ਹੋਵੇ, ਕਾਂਗਰਸ ਦੀ ਹੋਵੇ, ਬੀਜੇਪੀ ਦੀ ਹੋਵੇ, ਮੈਂ ਕਿਸੇ ਪਾਰਟੀ ਦਾ ਕੋਈ ਹਮਾਇਤੀ ਨਹੀਂ ਜਾਂ ਪਾਰਟੀ ਦਾ ਕੋਈ ਸ਼ਾਗਿਰਦ ਨਹੀਂ ਹੈ। ਤਾਂ ਮੈਂ ਇਹ ਗੱਲ ਕਰਦਾ ਵੀ ਜਦੋਂ ਐਸਸੀ ਬੀਸੀ ਦੇ ਮਾਨ ਸਤਿਕਾਰ ਦੀ ਗੱਲ ਆਉਂਦੀ ਹੈ, ਬਹੁਤ ਘੱਟ ਪਾਰਟੀਆਂ 'ਚ ਉਹਨਾਂ ਨੂੰ ਜਿਹੜੀ ਹੈ ਮਾਨ ਸਤਿਕਾਰ ਮਿਲਦਾ ਹੈ। ਸਿਰਫ ਤਾਂ ਸਿਰਫ ਇਹਨਾਂ ਨੂੰ ਵੋਟ ਬੈਂਕ ਲਈ ਵਰਤਿਆ ਜਾਂਦਾ ਹੈ, ਪਬਲਿਕ ਇਕੱਠੀ ਕਰਨ ਲਈ ਵਰਤਿਆ ਜਾਂਦਾ ਹੈ। ਜੋ ਤਾਜ਼ੀ ਘਟਨਾ ਤੁਹਾਡੇ ਸਾਹਮਣੇ ਹਕੀਕਤ ਹੈ, ਉਹ ਗੁਲਜ਼ਾਰ ਸਿੰਘ ਖੰਨਾ ਜੀ ਤੁਹਾਨੂੰ ਆਪ ਦੱਸਣਗੇ।
ਸਭ ਤੋਂ ਪਹਿਲਾਂ ਪ੍ਰੈਸ ਰਿਪੋਰਟਰ ਜੋ ਮੇਰੇ ਭਰਾ ਸਾਰੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਦੇ ਨਾਲ ਕੁੰਭੜਾ ਸਾਹਿਬ, ਸਰਦਾਰ ਬਲਵਿੰਦਰ ਸਿੰਘ ਲੱਖੋਵਾਲ ਤੇ ਹੋਰ ਦਰਜਾ ਬਦਰਜਾ ਅਹੁਦੇਦਾਰ ਜਿਹੜੇ ਪਾਰਟੀਆਂ ਦੇ ਮੁਖੀ ਬੈਠੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਦੁੱਖ ਦਰਦ ਸੁਣਿਆ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਗੁਲਜ਼ਾਰ ਖੰਨਾ, ਵਾਈਸ ਆਪਣਾ ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ ਪੰਜਾਬ, ਪ੍ਰਭਾਰੀ ਮੋਹਾਲੀ।
ਦੋ ਹਜ਼ਾਰ ਵੀਹ ਦੇ ਵਿੱਚ ਮੈਂ ਸਬ ਇੰਸਪੈਕਟਰ ਰਿਟਾਇਰਡ ਹੋਇਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਹਲਕਾ ਨਾਭਾ ਤੋਂ ਐਮ ਐਲ ਏ ਦੀ ਚੋਣ ਲੜੀ ਹੈ। ਔਰ ਮੈਂ ਕੋਈ ਸਿਆਸਤ ਵਿੱਚ ਨਹੀਂ ਵੜਨ ਵਾਸਤੇ ਨਹੀਂ ਆਇਆ, ਮੈਂ ਸਿਆਸਤੀ ਬਣਨਾ ਨਹੀਂ ਚਾਹੁੰਦਾ। ਮੈਂ ਤਾਂ ਇੱਕ ਸਮਾਜ ਸੇਵਕ ਬਣ ਕੇ ਅੱਗੇ ਆਉਣਾ ਚਾਹੁੰਦਾ ਤਾਂ ਕਿ ਮੈਂ ਸਮਾਜ ਦੀ ਸੇਵਾ ਕਰਦਾ ਕਰਾਂ। ਔਰ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਮੈਂ ਆਪਣਾ ਜੋ ਮੇਰਾ ਸਰੀਰ ਹੈ, ਇਹ ਵੀ ਮੈਂ ਡੋਨੇਟ ਕੀਤਾ ਹੋਇਆ। ਘਰ ਅੱਠ ਦਸ ਵਿਸਵੇ ਦਾ ਪਲਾਟ ਹੈ ਜੋ ਖੰਨਾ ਵਾਸੀਆਂ ਵਾਸਤੇ ਖੁੱਲ੍ਹਾ ਛੱਡਿਆ ਹੋਇਆ। ਉੱਥੇ ਕੋਈ ਵੀ ਵਿਆਹ ਸ਼ਾਦੀ ਜਾਂ ਕਿਸੇ ਗਰੀਬ ਬੱਚੇ ਦਾ ਵਿਆਹ ਕਰ ਸਕਦਾ ਬਿਨਾਂ ਪੈਸੇ ਤੋਂ, ਕੋਈ ਖਰਚਾ ਨਹੀਂ। ਉਸ ਤੋਂ ਅਲੱਗ ਸਿਲਾਈ ਕਢਾਈ, ਫੈਸ਼ਨ ਡਿਜ਼ਾਇਨਿੰਗ, ਕੰਪਿਊਟਰ ਸੈਂਟਰ ਉੱਥੇ ਮੈਂ ਫ੍ਰੀ ਖੋਲ੍ਹ ਕੇ ਰੱਖਿਆ। ਜੋ ਲੋਕ ਐਮ ਐਲ ਏ ਬਣ ਕੇ ਕੰਮ ਕਰਦੇ ਨੇ, ਮੈਂ ਆਪਣੇ ਬਲਬੂਤੇ 'ਤੇ ਇਹ ਸਾਰਾ ਕੰਮ ਕੀਤਾ। ਜੇ ਕਿਤੇ ਹੜ੍ਹ ਆਇਆ, ਉੱਥੇ ਵੀ ਮੈਂ ਆਪਣੀ ਪੈਨਸ਼ਨ ਦੇ ਵਿੱਚੋਂ ਲੋਕਾਂ ਦਾ ਮੈਂ ਮਾਨ ਸਨਮਾਨ ਕੀਤਾ ਜਿੰਨਾ ਕੁ ਮੈਂ ਕਰ ਸਕਿਆ। ਸੋ ਮੈਂ ਤਾਂ ਸਮਾਜ ਸੇਵਕ ਬਣ ਕੇ ਅੱਗੇ ਆਉਣਾ ਚਾਹੁੰਦਾ ਸੀ ਔਰ ਉਸੇ ਕਰਕੇ ਮੈਂ ਇਹ ਬੀੜਾ ਚੁੱਕਿਆ ਹੋਇਆ। ਪਰ ਜੋ ਚੌਦਾਂ ਚਾਰ ਦੋ ਹਜ਼ਾਰ ਚੌਵੀ ਨੂੰ ਪੈਲ ਵਿਖੇ ਮੇਰੇ ਨਾਲ ਹਾਦਸਾ ਹੋਇਆ, ਮੇਰੀ ਸਟੇਜ 'ਤੇ ਕੁੱਟਮਾਰ ਹੋਈ, ਪੱਗ ਉਤਾਰੀ ਗਈ, ਗਾਲਾਂ ਕੱਢੀਆਂ ਗਈਆਂ, ਜਾਤੀ ਸੂਚਕ ਸ਼ਬਦ ਬੋਲੇ ਗਏ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ ਸੈਂਤੀ ਵੀਹ ਚਾਰ ਦੋ ਹਜ਼ਾਰ ਚੌਵੀ ਨੂੰ ਥਾਣਾ ਪੈਲ ਵਿਖੇ ਦਰਜ ਹੋਇਆ ਦੋ। ਪਰ ਉਹਦੇ ਵਿੱਚ ਜੋ ਲੱਗਦੀਆਂ ਧਾਰਾਵਾਂ ਨੇ ਉਹ ਨਹੀਂ ਲਗਾਈਆਂ ਗਈਆਂ ਔਰ ਨਾ ਹੀ ਉਹ ਜਿਹੜੇ ਸਾਰੇ ਬੰਦੇ ਸੀ ਦੋਸ਼ੀ ਸੀ ਉਹਨਾਂ 'ਤੇ ਮੁਕੱਦਮਾ ਦਰਜ ਕੀਤਾ ਗਿਆ। ਸਗੋਂ ਉਹਦੇ ਚੋਂ ਦੋ ਬੰਦੇ ਜਿਹੜੇ ਮੇਨ ਸੀ, ਭੁਪਿੰਦਰ ਸਿੰਘ ਚੀਮਾ ਅਤੇ ਜਤਿੰਦਰ ਸ਼ਰਮਾ, ਉਹਨਾਂ ਨੂੰ ਮੁਕੱਦਮੇ ਚੋਂ ਕੱਢਿਆ ਗਿਆ। ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ ਔਰ ਮੈਂ ਇਹ ਇਨਸਾਫ ਲੈਣ ਦੀ ਖਾਤਰ ਮੈਂ ਇਹ ਦਸ ਜਥੇਬੰਦੀਆਂ ਦਾ ਸਾਥ ਲੈ ਲੈਣ ਵਾਸਤੇ ਇੱਥੇ ਹਾਜ਼ਰ ਹੋਇਆ। ਸੋ ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਅਤੇ ਭਾਰਤੀ ਜਨਤਾ ਪਾਰਟੀ ਦੇ ਉੱਚੇ ਲੀਡਰਾਂ ਨੂੰ ਇਹ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਇੰਨਾ ਮਜਬੂਰ ਨਾ ਕੀਤਾ ਜਾਵੇ ਕਿ ਮੈਂ ਕਿਸੇ ਵੀ ਸਟੈਪ ਵੱਲ ਵਧਾਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਮੇਰਾ ਸਾਥ ਦੇ ਕੇ ਉਹ ਪਰਚਾ ਦਰਜ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ ਅਤੇ ਜਿਹੜੇ ਦੋਸ਼ੀਆਂ ਦੇ ਖਿਲਾਫ ਮੈਂ ਪਰਚਾ ਦਰਜ ਕਰਵਾਇਆ ਉਹ ਦੋਸ਼ੀਆਂ ਨੂੰ ਇਨਵੋਲਵ ਕੀਤਾ ਜਾਵੇ। ਧੰਨਵਾਦ।
ਮੈਂ ਜੀ ਸੁਖਵਿੰਦਰ ਸਿੰਘ ਲੱਖੋਵਾਲ, ਪ੍ਰਧਾਨ Human Welfare Association Punjab registered. ਜਿਹੜਾ ਸਾਡੀ ਜਥੇਬੰਦੀ ਆ, ਉਹ ਵੀ ਇਨਸਾਨੀਅਤ ਦਾ ਕੰਮ ਕਰਦੀ ਆ। ਜਿਹੜਾ ਸਾਡਾ ਮੇਨ ਏਜੰਡਾ, ਉਹ ਟਰੈਵਲ ਏਜੰਟਾਂ ਤੋਂ ਅਸੀਂ ਪੈਸੇ ਵਾ- ਵਾਪਸ ਦਿਵਾਉਣ ਦਾ, ਉਹ ਦਵਾਏ ਵੀ ਨੇ। ਫਿਰ ਜਿਹੜੀ ਮੌਜੂਦਾ ਸਰਕਾਰ ਆ, ਬਾਹਰੋਂ ਲਿਆ ਕੇ ਬਿਹਾਰ, ਯੂਪੀ ਦੇ ਬੰਦੇ ਨੌਕਰੀਆਂ ਦੇ ਰਹੀ ਆ, ਪੰਜਾਬ ਦੇ ਬੰਦੇ ਨੂੰ ਇਗਨੋਰ ਕੀਤਾ ਜਾ ਰਿਹਾ। ਪਰ ਅੱਜ ਜਿਹੜਾ ਜਿਸ ਤਰ੍ਹਾਂ ਬਾਈ ਜੀ ਨੇ ਸਾਡੀ ਘਟਨਾ ਸੁਣੀ ਆ, ਉਹ ਦਿਲ ਹਿੱਲ ਗਿਆ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਘਟਨਾ ਨਵੀਂ ਨਹੀਂ।
ਲੋਕੀ ਵੋਟਾਂ ਵਿੱਚ ਆ ਕੇ ਮਿੱਠੇ ਪਿਆਰੇ ਬਣਦੇ ਆ, ਸਗੋਂ ਚੰਗੀਆਂ ਗੱਲਾਂ ਕਰਦੇ ਨੇ। ਇਸੇ ਤਰ੍ਹਾਂ ਦੀ ਘਟਨਾ ਖਡੂਰ ਸਾਹਿਬ ਵੇਖੋ ਹਲਕਾ, ਜਿੱਥੇ ਸਿੱਖੀ ਦਾ ਇੰਨਾ ਪ੍ਰਚਾਰ, ਸਾਂਝੀਵਾਲਤਾ ਦਾ ਪ੍ਰਚਾਰ ਕੀਤਾ ਜਾਂਦਾ, ਉੱਥੇ ਇੱਕ ਲਾਲਜੀਤ ਭੁੱਲਰ ਜਦੋਂ ਇੰਨਾ ਹੰਕਾਰ ਸਿਰ ਨੂੰ ਚੜ੍ਹ ਗਿਆ, ਕਹਿੰਦਾ ਮੈਂ ਉਹ ਲਾਹੌਰੀਆ ਜੱਟ, ਮੈਂ ਇਹਨਾਂ ਗੁੱਲੀ ਘਾੜਾ ਤੇ ਆਹ ਸੁਨਿਆਰਿਆਂ ਨੂੰ ਕੀ ਸਮਝਣਾ। ਵੇਖੋ ਇੱਕ ਬੰਦੇ ਦੀ ਮਾਨਸਿਕਤਾ ਤੇ ਭਗਵੰਤ ਮਾਨ ਮੁੱਖ ਮੰਤਰੀ ਦਾ ਉਹਦੇ ਬਾਰੇ ਕੋਈ ਬਿਆਨ ਨਹੀਂ ਆਉਂਦਾ, ਉਹਨੂੰ ਕੋਈ ਝਾੜ ਝਮਟ ਨਹੀਂ ਹੁੰਦੀ ਵੀ ਤੂੰ ਇਹ ਗੱਲ ਕਿਉਂ ਕੀਤੀ। ਸੋ ਇਸ ਕਰਕੇ ਉਹ ਕੋਈ ਆਪਣੇ ਆਪ ਇਹਨਾਂ ਲੋਕਾਂ ਕੋਲੋਂ, ਜਿਸ ਤਰ੍ਹਾਂ ਬਾਈ ਜੀ ਨੇ ਦੱਸੀ ਆ ਗੱਲ ਵੀ ਇਸ ਤਰ੍ਹਾਂ ਕੀਤਾ, ਉਹ ਇਹਨਾਂ ਲੋਕਾਂ ਦੀ ਮਾਨਸਿਕਤਾ ਅੰਦਰੋਂ ਕਰਦੀ ਆ ਵੀ ਇਹਨਾਂ ਨੂੰ ਜ਼ਲੀਲ ਕੀਤਾ ਜਾਵੇ। ਸੋ ਮੈਂ ਇਸ ਮੰਚ ਤੋਂ ਹੀ ਮੰਗ ਮੰਗ ਕਰਦੇ ਹਾਂ ਕਿ ਉਸ ਮੰਤਰੀ ਵਿਰੁੱਧ ਉਸ ਕੋਲ ਅਸਤੀਫਾ ਲੈਣਾ ਚਾਹੀਦਾ ਤੇ ਉਹਨੂੰ ਵਜ਼ਾਰਤ ਚੋਂ ਕੱਢਣਾ ਚਾਹੀਦਾ, ਜਿਹੜਾ ਇੰਨਾ ਫਿਰਕੂ ਜਿਹੜਾ ਪ੍ਰਚਾਰ ਫਿਰ ਵੋਟਾਂ ਦੇ ਫਿਰ ਉਸ ਪੰਥਕ ਹਲਕੇ 'ਚ ਜਿੱਥੇ ਸਿੱਖੀ ਦਾ ਇੰਨਾ ਪ੍ਰਚਾਰ ਹੋਏ, ਗੋਇੰਦਵਾਲ ਸਿੱਖੀ ਦਾ ਧੜਾ ਉਸੇ ਪਾਰਲੀਮੈਂਟਰੀ ਕਨਸਟੀਟਿਊਸ਼ਨ ਕਿ ਮੈਂ ਵੀ ਮਾਝੇ ਨੂੰ ਬਿਲੋਂਗ ਕਰਦਾ, ਤਾਂ ਕਰਕੇ ਇਹੋ ਜਿਹੇ ਲੋਕਾਂ ਦੀ ਮਾਨਸਿਕਤਾ ਜਿਹੜੀ ਆ ਹਿੱਲੀ ਹੋਈ ਆ ਬੜੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ ਬਡਾਲਾ, ਪ੍ਰਧਾਨ ਡਾਕਟਰ ਅੰਬੇਡਕਰ ਮਹਾਸਭਾ ਪੰਜਾਬ। ਅੱਜ ਅਸੀਂ ਇੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਦਸ ਬਾਰਾਂ ਜਥੇਬੰਦੀਆਂ ਦੇ ਜਿਹੜੇ ਆਗੂ ਇਕੱਠੇ ਹੋਏ, ਕਿਉਂਕਿ ਜਿਹੜੇ ਸਾਡੇ ਗੁਲਜ਼ਾਰ ਖੰਨਾ ਜੀ ਇੱਥੇ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਆਏ, ਇਹਨਾਂ ਨੇ ਦੱਸਿਆ ਕਿ ਚੌਦਾਂ ਚਾਰ ਨੂੰ ਜਿਹੜਾ ਜਦੋਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰਧਾਨ ਹੈ, ਉਹ ਇਹ ਥੱਲੇ ਵਾਲੇ ਜਿਹੜੇ ਅਹੁਦੇਦਾਰ ਸੀ ਉਹਨਾਂ ਕੋਲੋਂ, ਮਹਿਲਾ ਮੰਡਲ ਵਾਲਿਆਂ ਕੋਲੋਂ, ਯੂਥ ਵਾਲਿਆਂ ਕੋਲੋਂ ਮਤਲਬ ਲਿਸਟਾਂ ਲੈਣੀਆਂ ਸੀ। ਇਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਜਿਹਦੇ ਵਿੱਚ ਗੁਲ ਗੁਲਜ਼ਾਰ ਖੰਨਾ ਜੀ ਦੀ ਜਿਹੜੀ ਮਿਸਿਜ ਹੈ ਉਹ ਜ਼ਿਲ੍ਹਾ ਪ੍ਰਧਾਨ ਹੈ ਔਰ ਇਹ ਖੁਦ ਵੀ ਅਹੁਦੇਦਾਰ ਹੈ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚੇ ਦੇ, ਪਰ ਇਹਨਾਂ ਦਾ ਉੱਥੇ ਸਟੇਜ ਦੇ ਉੱਤੇ ਹੀ ਇਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਔਰ ਜਿਹੜੇ ਉੱਥੇ ਦੇ ਮੁੱਖ ਮਹਿਮਾਨ ਸੀ ਹਰਜੀਤ ਸਿੰਘ ਗਰੇਵਾਲ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਗਈ, ਕੁੱਟਮਾਰ ਕਰੀ ਗਈ ਔਰ ਪੁਲਿਸ ਨੇ ਜਿਹੜਾ ਇਹਨਾਂ ਦੇ ਉੱਤੇ ਕੋਈ ਜਿਹੜਾ ਉਹਨਾਂ ਉਸ ਪਾਰਟੀ ਦੇ ਉੱਤੇ ਉਹਨਾਂ ਬੰਦਿਆਂ ਦੇ ਉੱਤੇ ਇਹਨਾਂ ਦੇ ਕਹੇ ਮੁਤਾਬਕ ਕੋਈ ਧਾਰਾ ਨਹੀਂ ਲਾਈ, ਬਸ ਇੱਕ ਛੋਟੀ ਜਿਹੀ ਐਫ ਆਈ ਆਰ ਤਿੰਨ ਸੌ ਤੇਈ ਧਾਰਾ ਲਾ ਕੇ ਕਰ ਦਿੱਤੀ ਗਈ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਔਰ ਅਸੀਂ ਪ੍ਰੈਸ ਰਾਹੀਂ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਉੱਤੇ ਜਿਹੜਾ ਵੀ ਕੋਈ ਦੁਖੀ ਬੰਦਾ ਆਉਂਦਾ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ ਔਰ ਸਰਕਾਰ ਤੋਂ ਅਸੀਂ ਕਾਫੀ ਮੰਗਾਂ ਜਿਹੜੀਆਂ ਮਨਵਾ ਵੀ ਚੁੱਕੇ ਹਾਂ। ਔਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ, ਜੇਕਰ ਪ੍ਰਸ਼ਾਸਨ ਨੇ, ਪੁਲਿਸ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਦੋਸ਼ੀਆਂ ਦੇ ਉੱਤੇ ਜਿਹੜੀ ਚੌਦਾਂ ਚਾਰ ਨੂੰ ਘਟਨਾ ਵਾਪਰੀ ਹੈ, ਚਾਹੇ ਉਹ ਜਤਿੰਦਰ ਸ਼ਰਮਾ ਹੈ, ਚਾਹੇ ਉਹ ਭੁਪਿੰਦਰ ਸਿੰਘ ਜ਼ਿਲ੍ਹਾ ਭੁਪਿੰਦਰ ਚੀਮਾ ਜ਼ਿਲ੍ਹਾ ਪ੍ਰਧਾਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਜਿਹੜੇ ਕਾਂਗਰਸ ਜਿਹੜੇ ਕਿਸਾਨ ਹੈ ਜਾਂ ਕੋਈ ਲੋਕ ਹੈ ਉਹ ਪੰਜਾਬ 'ਚ ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ ਉਹ ਜਿਹੜੇ ਐਸਸੀ ਸਮਾਜ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਕਰਕੇ ਉਹਨਾਂ ਦੀ ਕੁੱਟਮਾਰ ਕਰਦੇ ਹੈ। ਅਸੀਂ ਦੁਬਾਰਾ ਫੇਰ ਮੈਂ ਇਹ ਗੱਲ ਇੱਕ ਚੇਤਾਵਨੀ ਵੀ ਦਿੰਦੇ ਹਾਂ ਵੀ ਜੇਕਰ ਤੁਸੀਂ ਇਹਨਾਂ ਦੇ ਉੱਤੇ ਜਿਹੜਾ ਚਾਹੇ ਉਹ ਚੀਮਾ ਹੈ, ਚਾਹੇ ਜਤਿੰਦਰ ਸ਼ਰਮਾ ਹੈ, ਉਹ ਜਿਹੜੇ ਬੰਦਿਆਂ ਨੇ ਕੁੱਟਮਾਰ ਕਰੀ ਹੈ, ਉਹਨਾਂ ਦੇ ਉੱਤੇ ਐਸ ਸੀ ਐਸ ਟੀ ਐਕਟ ਲਾ ਕੇ ਪਰਚਾ ਦਰਜ ਨਾ ਕਰਿਆ ਤਾਂ ਅਸੀਂ ਫਿਰ ਇੱਥੇ ਪੰਜ ਚਾਰ ਸੌ ਬੰਦਾ ਇਕੱਠਾ ਕਰਕੇ ਜਿਹੜਾ ਸਰਕਾਰ ਦਾ ਸਿਆਪਾ ਵੀ ਕਰਾਂਗੇ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ, ਔਰ ਪੂਰੇ ਪੰਜਾਬ ਦੇ ਵਿੱਚ ਜਿਵੇਂ ਕਿਸਾਨ ਕ- ਰੋਕ ਰਹੇ ਆ, ਕਿਤੇ ਇਹ ਨਾ ਹੋਵੇ ਕਿ ਪੂਰਾ ਪੰਜਾਬ ਇਹ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦੇ ਲਈ ਰੋਡਾਂ ਦੇ ਉੱਤੇ ਆ ਜਾਵੇ। ਤਾਂ ਇਸ ਕਰਕੇ ਉਹਨਾਂ ਦੇ ਉੱਤੇ ਜਿਹੜੀ ਦੋ- ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਇੰਨਾ ਕੁਝ ਕਹਿੰਦਾ ਹੋਇਆ ਜਿਹੜੇ ਸਾਡੇ ਅ, ਪ੍ਰੈਸ ਵਾਲੇ ਵੀਰ ਹੈ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਜੋ ਕਮਾਂਡ ਵੱਡੇ ਭਰਾ ਬਲਵਿੰਦਰ ਸਿੰਘ ਕੁੰਭੜਾ ਜੀ ਵੱਲੋਂ ਸਾਨੂੰ ਕਾਲ ਆਈ ਸੀ ਕਿ ਜੋ ਖੰਨੇ ਘਟਨਾ ਵਾਪਰੀ ਆ ਪਾਇਲ ਵਿਖੇ, ਉਸ ਦੇ ਸਬੰਧ 'ਚ ਜਿਹੜੀ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਉਹਨਾਂ ਦੇ ਵਿੱਚ ਸਾਡੀ ਜਿਹੜੀ ਸੰਸਥਾ Common Land Protection Society All India ਬਤੌਰ ਚੇਅਰਮੈਨ ਦੀ ਸੇਵਾ ਦੇ ਨਿਭਾ ਰਹੇ ਹਾਂ। ਅੱਜ ਜੋ ਇਹਨਾਂ ਨੇ ਜੋ ਘਟਨਾ ਵਾਪਰੀ ਹੈ ਪਾਇਲ ਵਿਖੇ, ਖੁਦ ਪੁਲਿਸ ਮੁਲਾਜ਼ਮ ਰਿਟਾਇਰ ਹੋਣ ਦੇ ਬਾਵਜੂਦ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਜੋ ਧਾਰਾਵਾਂ ਦਰਜ ਕਰਨੀਆਂ ਸਨ, ਉਹ ਨਹੀਂ ਹੋਈ। ਇਸ ਲਈ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਪੁਲਿਸ ਨੇ ਦਰਜ ਕੀਤੇ ਬਿਆਨ ਮੁਤਾਬਕ ਧਾਰਾ ਦਰਜ ਨਾ ਕੀਤੀਆਂ ਤਾਂ ਸਾਡੀ ਸੰਸਥਾ ਜਿਹੜੀ ਇਹਨਾਂ ਦੇ ਨਾਲ ਜੋ ਵੀ ਅਗਲਾ ਪ੍ਰੋਗਰਾਮ ਉਲੀਕਣਗੇ ਰਿਜ਼ਰਵੇਸ਼ਨ ਚੋਰ ਫੜੋ ਟੀਮ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਅਸੀਂ ਵੀ ਉਹਨਾਂ ਦੇ ਨਾਲ ਖੜ੍ਹ ਕੇ ਇੱਥੇ ਸਾਥ ਦੇਵਾਂਗੇ। ਤੇ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਕਿ ਜੋ ਇਹ ਘਟਨਾ ਵਾਪਰੀ ਹੈ, ਜੋ ਬਿਆਨ ਦੇ ਆਧਾਰ ਤੇ ਜੋ ਧਾਰਾਵਾਂ ਬਣਦੀਆਂ ਉਹ ਦਰਜ ਕੀਤੀਆਂ ਜਾਣ, ਨਹੀਂ ਤਾਂ ਅਗਲਾ ਪ੍ਰੋਗਰਾਮ ਜੋ ਸੰਸਥਾ ਵੱਲੋਂ ਦਿੱਤਾ ਜਾਏਗਾ ਉਸ ਮੁਤਾਬਕ ਅਸੀਂ ਇਹਨਾਂ ਦੇ ਨਾਲ ਸਾਥ ਦੇਵਾਂਗੇ।
ਬਹੁਤ ਹੀ ਸਤਿਕਾਰਯੋਗ, ਜਿਵੇਂ ਸਾਰੀ ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨਾਂ ਨੇ ਗੱਲ ਦੱਸੀ ਹੈ, ਗੁਲਜ਼ਾਰ ਸਿੰਘ ਖੰਨਾ ਜੀ ਦੀ ਹਮਦਰਦੀ ਕਰਨ ਲਈ, ਸਪੋਰਟ ਕਰਨ ਲਈ ਐਸਸੀਬੀਸੀ ਮਹਾਪੰਚਾਇਤ ਵੱਲੋਂ ਮੋਰਚੇ ਦੇ ਸਾਰੀਆਂ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ ਤੇ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਅੱਜ ਇੱਕ ਐਲਾਨ ਕਰਦੇ ਹਾਂ ਕਿ ਜੇ ਗੁਲਜ਼ਾਰ ਸਿੰਘ ਖੰਨਾ ਜੀ ਨੂੰ ਨਾ ਇਨਸਾਫ ਨਿਆਂ ਮਿਲਿਆ, ਉਸ ਜਤਿੰਦਰ ਸ਼ਰਮਾ, ਭੁਪਿੰਦਰ ਚੀਮਾ, ਉਹਦਾ ਨਾਂ ਵਿੱਚ ਪੈਂਦਾ ਨਹੀਂ ਤੇ ਐਸਸੀ ਐਸਟੀ ਐਕਟ ਨਹੀਂ ਲੱਗਦਾ ਇਸ ਪਰਚੇ 'ਚ, ਤਾਂ ਐਸਐਸਪੀ ਖੰਨੇ ਦਾ ਪੰਦਰਾਂ ਦਿਨ ਬਾਅਦ, ਅੱਜ ਤੋਂ ਪੰਦਰਾਂ ਦਿਨ ਬਾਅਦ ਘਿਰਾਓ ਕੀਤਾ ਜਾਵੇਗਾ। ਅਸੀਂ ਦੋ ਹਫ਼ਤੇ ਦਾ ਟਾਈਮ ਦਿੰਦੇ ਨੇ। ਤੇ ਹੋਰ ਵੀ ਜੋ ਬੀਬੀ ਨੇ ਜਸਵੀਰ ਕੌਰ ਨੇ ਸੋਚਣਾ ਪਾਰਟੀ ਪ੍ਰਤੀ, ਉਹ ਇਹਨਾਂ ਦੀ ਆਪਣੀ ਖੁਸ਼ੀ ਹੈ, ਨਹੀਂ ਤਾਂ ਅਸੀਂ ਐਸਐਸਪੀ ਦਫ਼ਤਰ ਦਾ ਜਿਹੜਾ ਖੰਨੇ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਜੇਕਰ ਨਹੀਂ ਇਨਸਾਫ ਨਾ ਇਨਸਾਫ ਮਿਲਦਾ ਤਾਂ ਇੱਥੇ ਸੱਤ ਵਜੇ ਦੀਆਂ ਲਾਈਟਾਂ ਕੋਲੇ ਇਸੇ ਸਰਕਾਰ ਦੇ ਖਿਲਾਫ, ਇਸੇ ਪੁਲਿਸ ਦੇ ਖਿਲਾਫ ਇੱਥੇ ਘਿਰਾਓ ਕਰਾਂਗੇ ਤੇ ਪਿੱਟ ਸਿਆਪਾ ਪੁਲਿਸ ਦਾ ਕਰਾਂਗੇ ਤੇ ਪੁਲਿਸ ਮੁਲਾਜ਼ਮ ਨੂੰ ਹੀ ਪੁਲਿਸ ਤੋਂ ਨਿਆਂ ਇਨਸਾਫ ਦਿਵਾਉਣ ਲਈ ਇਹ ਪਹਿਲੀ ਘਟਨਾ ਹੋਵੇਗੀ, ਉਸ ਵਾਸਤੇ ਤਾਂ ਕਿ ਪੁਲਿਸ ਦੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਲੱਗੂਗਾ। ਤੇ ਇੰਨਾ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।